ਵਿੱਚ ਅਸੀਂ ਪਾਵਾਂਗੇ ਸੀਲ ਜੀ। ਸੀਲ ਤੁਸੀਂ ਦੇਖ ਸਕਦੇ ਆ, ਸੀਲ ਜਿਹੜੀ ਹੈਗੀ ਆ ਆ ਲੀਕ ਕਰ ਰਹੀ ਆ ਸਾਰੀ ਦੀ ਸਾਰੀ, ਗਰੀਸ ਵਾਲੀ ਹੱਬ ਆ। ਤੇ ਉਹਦੇ ਲਈ ਅੱਧੀ ਦਾ ਅੱਧੀ ਦੀ ਸੌਕਟ ਲੈ ਕੇ ਆਹ ਪਹਿਲਾਂ ਖੋਲ ਲਓ, ਫਿਰ ਮੈਂ ਤੁਹਾਨੂੰ ਦੱਸਦਾ ਅੱਗੇ ਕੀ ਕਰਨਾ। ਜੇ ਤੁਸੀਂ ਦੇਖਣਾ ਚਾਹੁੰਦੇ ਆ ਬ੍ਰੇਕਾਂ ਕਿੱਦਾਂ ਖੋਲੀਆਂ, ਤੇ ਉਹ ਤੁਸੀਂ ਮੇਰੀ ਪਿਛਲੀ ਵੀਡੀਓ ਦੇ ਵਿੱਚ ਦੇਖ ਸਕਦੇ ਆ ਵੀ ਬ੍ਰੇਕਾਂ ਕਿੱਦਾਂ ਖੋਲ੍ਹਣੀਆਂ, ਸਾਰਾ ਕੁਝ ਇਹਦੇ ਵਿੱਚ ਮੈਂਸ਼ਨ ਕੀਤਾ ਆ। ਹਾਂਜੀ, ਆਹ ਲਓ ਜੀ, ਮੂਹਰਲਾ ਕਵਰ ਆਪਾਂ ਖੋਲ੍ਹਿਆ। ਇਹਨੂੰ ਖੋਲ੍ਹਣ ਲਈ ਵੱਡੀ ਹੱਬ ਆ ਹਨਾ, ਪ੍ਰੋਸੀਜਰ ਸਾਰੀਆਂ ਹੱਬਾਂ ਦਾ ਸੇਮ ਆ, ਚਾਹੇ ਗਰੀਸ ਵਾਲੀ ਆ ਚਾਹੇ ਆਇਲ ਵਾਲੀ ਆ। ਇਹਨੂੰ ਆ ਦੇਖੋ, ਇੱਧਰ ਵੱਡਾ ਹੁੰਦਾ ਇਹ, ਤੇ ਇਹਨੂੰ ਵਿੱਚ ਫਸਾਓ, ਵਿੱਚ ਫਸਾ ਕੇ ਤੇ ਇਹਨੂੰ ਖੋਲ ਲਓ। ਲੈ ਤੁਹਾਨੂੰ ਮੈਂ ਦੱਸਦਾ ਖੋਲ੍ਹਣ ਵਾਲੀ। ਲਓ, ਇਹ ਬੜਾ ਈਜ਼ੀ ਹੁੰਦਾ, ਬੜਾ ਢਿੱਲਾ ਹੀ ਇਹ ਹੁੰਦਾ ਇਹ। ਬਸ ਆਹ ਲਓ ਫੜੋ, ਮਾੜੀ ਜਿਹੀ ਟਰਨ ਦਿੱਤੀ ਇਹਨੂੰ ਤੇ ਆਹ ਬਾਹਰ ਕੱਢ ਲਓ। ਬਾਹਰ ਕੱਢ ਕੇ ਤੇ ਹੱਥ ਨਾਲ ਹੀ ਘੁਮਾ ਲਓ ਇਹਨੂੰ, ਚਾਹੇ ਇਹਨੂੰ ਹੱਥ ਨਾਲ ਘੁਮਾ ਕੇ ਖੋਲ ਲਓ, ਹੱਥ ਨਾਲ ਘੁਮਾ ਕੇ ਖੋਲ ਲੈਣਾ। ਆਹ ਦੇਖੋ, ਇੱਧਰ ਆਪਾਂ ਹੱਬ ਖੋਲ ਲਈ ਆ, ਆਹ ਸਾਰਾ ਹੀ ਅਸੀਂ ਸਾਫ਼ ਕਰ ਲਿਆ ਹਨਾ, ਪੂਰੇ ਦਾ ਪੂਰਾ ਇਹਨੂੰ ਚੰਗੀ ਤਰ੍ਹਾਂ ਖੋਲ ਕੇ ਥੱਲੇ ਰੱਖ ਲਈ ਆ। ਤੇ ਹੁਣ ਅਸੀਂ ਆਹ ਸੀਲ ਕੱਢਣੀ ਆ। ਸੀਲ ਕੱਢ ਕੇ ਤੇ ਤੁਹਾਨੂੰ ਮੈਂ ਅੱਗੇ ਦਿਖਾ ਲਵਾਂ। ਸੀਲ ਬੜੀ ਕੱਢਣੀ ਸੌਖੀ ਆ, ਇਹਨੂੰ ਇਦਾਂ ਹੀ ਫੜ ਕੇ ਖਿੱਚ ਲਓ ਉੱਪਰ ਨੂੰ, ਸੀਲ ਬਾਹਰ ਆ ਜਾਣੀ ਆ। ਸੀਲ ਕੱਢ ਦਿੰਦੇ ਆ। ਆਹ ਲਓ ਜੀ, ਆਪਾਂ ਸੀਲ ਕੱਢ ਲਈ ਆ ਵਿੱਚੋਂ ਤੇ ਆ ਬੈਰਿੰਗ ਅਲੱਗ ਰੱਖ ਲਿਆ। ਬ੍ਰੇਕ ਕਲੀਨਰ ਲਾਓ ਤੇ ਇਹਨੂੰ ਚੰਗੀ ਤਰ੍ਹਾਂ ਸਾਫ਼ ਕਰ ਦਿਓ, ਸਾਰੇ ਦਾ ਸਾਰਾ, ਪੂਰੀ ਦੀ ਪੂਰੀ ਹੱਬ ਨੂੰ ਸਾਫ਼ ਕਰ ਲਓ। ਪੂਰੀ ਦੀ ਪੂਰੀ ਸਾਫ਼ ਕਰਕੇ ਤੇ ਇਹਦੇ ਵਿੱਚ ਬੈਰਿੰਗ ਰੱਖਣਾ, ਸਾਰਾ ਚੰਗੀ ਤਰ੍ਹਾਂ ਸਾਫ਼ ਕਰ ਲਓ। ਦੇਖ ਲਓ ਕਿਤੇ ਕੋਈ ਗਰੂਵ ਨਾ ਹੋਵੇ, ਕੋਈ ਖਰਾਬੀ ਨਾ ਹੋਵੇ ਕਿਸੇ ਵੀ ਪਾਸੇ ਨਾ। ਆ ਸਮ ਟਾਈਮ ਥੱਲੜੇ ਪਾਸੇ ਵਾਲਾ ਵੀ ਬਦਲਣਾ ਪੈਂਦਾ ਹੁੰਦਾ। ਸਾਰਾ ਕੁਝ ਪ੍ਰੋਪਰ ਕੰਮ ਕਰੋ, ਬੈਰਿੰਗ ਸਾਫ਼ ਕਰ ਲਓ ਚੰਗੀ ਤਰ੍ਹਾਂ। ਠੀਕ ਹੈ ਜੀ, ਆਹ ਪੂਰੇ ਦਾ ਪੂਰਾ ਸਾਫ਼ ਹੋ ਗਿਆ, ਤੁਸੀਂ ਦੇਖ ਸਕਦੇ ਹੋ। ਤੇ ਇਹਨੂੰ ਪੂਰਾ ਚਮਕਦਾਰ ਬਣਾ ਲਓ, ਪਤਾ ਲੱਗੇ ਵੀ ਇਹ ਸਾਫ਼ ਹੋਇਆ। ਠੀਕ ਹੈ ਜੀ, ਅੱਗੇ ਦਿਖਾ ਦਿਓ। ਆਹ ਲਓ ਜੀ, ਆਹ ਜਿਹੜੀ ਇਹ ਨਵੀਂ ਸੀਲ ਆ, ਆਹ ਸੀਲ ਇਹਦੇ ਉੱਤੇ ਰੱਖ ਲਓ, ਫਿੱਟ ਕਰ ਲਓ। ਇਹਨੂੰ ਪਾਉਣ ਲਈ ਨਾ ਇੱਕ ਸਪੈਸ਼ਲ ਟੂਲ ਆਉਂਦਾ, ਤੁਸੀਂ ਹੱਥ ਨਾਲ ਵੀ ਪਾ ਸਕਦੇ ਹੋ ਜੇ ਤੁਸੀਂ ਪਾਉਣਾ ਚਾਹੋ, ਪਰ ਆਹ ਵਾਲਾ ਟੂਲ ਆ, ਇਹਦੇ ਉੱਤੇ ਪੂਰਾ ਫਿੱਟ ਕਰਕੇ ਤੇ ਇਹਨੂੰ ਹੈਮਰ ਨਾਲ ਸੱਟ ਮਾਰ ਦਿਓ। ਸੱਟ ਮਾਰਨ ਦੇ ਨਾਲ ਕੀ ਹੋਊਗਾ, ਜਿਹੜੀ ਇਹ ਆ ਜਾਂ ਇਹਨੂੰ ਪ੍ਰੈਸ ਕਰ ਦਿਓ ਪੂਰੇ ਦਾ ਪੂਰਾ ਹਨਾ, ਜੇ ਤੁਸੀਂ ਜ਼ੋਰ ਨਾਲ ਪ੍ਰੈਸ ਕਰ ਸਕਦੇ, ਪਰ ਹੈਮਰ ਨਾਲ ਸੱਟ ਮਾਰੋ ਤੇ ਪੂਰੀ ਦੀ ਪੂਰੀ ਵਿੱਚ ਇਨਸਰਟ ਹੋ ਜਾਣੀ ਹੈ। ਆਹ ਦੇਖੋ ਜੀ, ਹੱਬ ਹੱਬ ਜਿਹੜੀ ਆਪਾਂ ਚੱਕ ਕੇ ਵਿੱਚ ਫਸਾਤੀ ਆ ਤੇ ਇਹਦੇ ਵਿੱਚ ਗਰੀਸ ਪਾਣੀ ਆ ਨਾ। ਇਹਦੇ ਵਿੱਚ ਜਿਹੜੀ ਗਰੀਸ ਪੈਂਦੀ ਆ, ਜਿਹੜੀ ਹੈਵੀ ਡਿਊਟੀ ਹੱਬ ਆ ਨਾ, ਹੈਂਡਰਸ ਹੈਂਡਰਿਕਸਨ ਦੀ ਜਿਹੜੀ ਵੱਡੀ ਹੱਬ ਆ ਗਰੀਸ ਵਾਲੀ, ਇਹਦੇ ਵਿੱਚ ਚੌਂਤੀ ਤੋਂ ਲੈ ਕੇ ਛੱਤੀ ਓਜ਼ ਗਰੀਸ ਪੈਂਦੀ ਆ। ਤੇ ਇਹਦੇ ਵਿੱਚ ਪਾਈ ਦੀ ਆ ਸੈਮੀ ਸਿੰਥੈਟਿਕ, ਨਵੀਂ ਕਾਈਂਡ ਗਰੀਸ ਆ ਐਨ ਜੀ ਆਈ ਦੇ ਵਿੱਚ, ਸੈਮੀ ਸਿੰਥੈਟਿਕ ਗਰੀਸ ਆ ਇਹ, ਐਕਸਟਰਾ ਹੈਵੀ ਡਿਊਟੀ ਲੂਕਸ ਵਾਲੇ ਬਣਾਉਂਦੇ ਆ ਇਹ, ਗ੍ਰੀਨ ਕਲਰ ਦੀ ਹੁੰਦੀ ਆ, ਇਹ ਵਿੱਚ ਪਾ ਦਿਓ। ਇਹ ਆਲਮੋਸਟ ਤੁਸੀਂ ਚੌਂਤੀ ਤੋਂ ਲੈ ਕੇ ਸੈਂਤੀ ਓਜ਼ ਤੱਕ ਪਾਣੀ ਆ ਨਾ, ਸੈਂਤੀ ਔਂਸ ਤੱਕ ਵਿੱਚ ਪਾ ਦਿਓ। ਠੀਕ ਹੈ ਜੀ, ਆਲਮੋਸਟ ਅੱਧਾ ਪੌਣਾ ਕਿਲੋ ਜਿਹੜੀ ਗਰੀਸ ਆ ਵਿੱਚ ਪਾ ਦੇਣੀ ਆ।
ਤੇ ਗਰੀਸ ਪਾਉਣ ਤੋਂ ਬਾਅਦ ਜੀ ਆ ਦੇਖੋ ਇੱਧਰ ਆਪਣੇ ਆਹ ਜਿਹੜਾ ਬੈਰਿੰਗ ਆ, ਇਹ ਪੂਰਾ ਲੁਬਰੀਕੇਟ ਕੀਤਾ ਆ। ਯੈਸ, ਆਹ ਦੇਖੋ ਇੱਧਰਲੇ ਪਾਸੇ ਵਿੱਚ ਫਸਾ ਕੇ ਜੀ, ਤੇ ਆਹ ਜਿਹੜਾ ਨਟ ਆ ਹਨਾ ਜੀ, ਆਹ ਉੱਪਰਲੇ ਪਾਸੇ ਕੱਸ ਦੇਣਾ ਇਦਾਂ ਹੀ, ਇਹਨੂੰ ਕੱਸਦੇ ਲੈ ਜਾਣਾ ਵਿੱਚ ਨੂੰ। ਅਸੀਂ ਇਹ ਢਾਈ ਸੌ ਫੁੱਟ ਐਲ ਬੀ ਐਸ ਤੱਕ ਕਰਨਾ ਆ, ਠੀਕ ਹੈ ਜੀ। ਤੇ ਇਹਨੂੰ ਇਦਾਂ ਹੱਥ ਨਾਲ ਕੱਸਦੇ ਚੱਲ ਜਾਓ, ਬਾਅਦ ਚ ਇਹਨੂੰ ਟਾਰਕ ਕਰ ਦੇਣਾ। ਢਾਈ ਸੌ ਫੁੱਟ ਪਾਉਣ ਦੇ ਉੱਤੇ ਦੋ ਤਿੰਨ ਵਾਰ ਇਹਨੂੰ ਟਾਰਕ ਕਰਨਾ, ਤੁਹਾਨੂੰ ਦਿਖਾ ਦਿੰਦਾ ਮੈਂ। ਦੇਖੋ ਜੀ, ਇਹ ਪੂਰੇ ਦਾ ਪੂਰਾ ਕੱਸ ਹੋ ਗਿਆ। ਹੁਣ ਆਹ ਜਿਹੜਾ ਲੌਕ ਆ ਨਾ ਭਾਜੀ, ਆਹ ਅਸੀਂ ਇੱਥੇ ਆ ਵਿੱਚ ਫਸਾ ਕੇ ਇੱਥੇ, ਇਹਦੀ ਨਿਸ਼ਾਨੀ ਇਹ ਹੁੰਦੀ ਹੈ, ਜੇ ਇਹ ਸਹੀ ਬਹਿ ਜਾਵੇ, it means ਤੁਹਾਡਾ ਜਿਹੜਾ ਪ੍ਰੋਪਰ ਜਿਹੜਾ ਹੈ ਨਾ ਟਾਰਕ ਹੋ ਚੁੱਕਿਆ ਆ, ਤੁਹਾਨੂੰ ਕੁਝ ਨਹੀਂ ਕਰਨ ਦੀ ਲੋੜ। ਜੇ ਪੂਰਾ ਆਪਣੇ ਗਰੂਵ ਦੇ ਵਿੱਚ ਸੈੱਟ ਬਹਿ ਜਾਂਦਾ ਆ, ਠੀਕ ਹੈ ਜੀ। ਤੇ ਇਹਨੂੰ ਵਿੱਚ ਇੱਦਾਂ ਫਸਾ ਕੇ ਆ ਦੇਖੋ, ਇੱਦਾਂ ਲੌਕ ਹੋ ਗਿਆ। ਚਲੋ ਜੀ, ਆਹੀ ਕੰਮ ਹੈ ਜੀ, ਇੰਨਾ ਹੀ, ਸ਼ੁਕਰੀਆ। ਆਹ ਦੇਖੋ ਜੀ, ਆਹ ਪੂਰੇ ਦਾ ਪੂਰਾ ਲੌਕ ਸੀਟ ਬਹਿ ਗਿਆ, ਪੂਰੇ ਦਾ ਪੂਰਾ ਗਰਾਰੀਆਂ ਦੇ ਵਿੱਚ ਪੂਰੇ ਦਾ ਪੂਰਾ ਟਿਕਾਣੇ ਸਿਰ ਬਹਿ ਗਿਆ ਹੈ ਨਾ। ਤੇ it means ਇਹ ਜਿਹੜਾ ਹੈਗਾ ਆ ਪ੍ਰੋਪਰ ਟਾਰਕ ਹੋ ਗਿਆ, ਹੱਬ ਖੁੱਲਣ ਦੀ ਕੋਈ ਆਸ ਉਮੀਦ ਨਹੀਂ ਹੈਗੀ, ਬਿਲਕੁਲ ਸੈੱਟ ਹੈ ਜੀ। ਤੇ ਹੁਣ ਅਸੀਂ ਇਹਦੇ ਉੱਤੇ ਕੱਪ ਲਾ ਕੇ ਬੈਕ ਟੂ ਨਾਰਮਲ, ਤੁਹਾਡੀ ਹੱਬ ਸੀਲ ਜਿਹੜੀ ਆ ਪੈ ਗਈ। ਹਲੋ ਜੀ, ਆਪਣੀ ਸੀਲ ਜੋਬ ਡਨ ਹੋ ਗਈ ਆ ਤੇ ਹੱਬ ਅਸੀਂ ਕਲੀਨ ਕਰ ਦਿੱਤੀ ਆ ਬਿਲਕੁਲ ਪ੍ਰੋਪਰ। ਨਵੀਂ ਸੀਲ ਜਿਹੜੀ ਆ ਦੇਖੋ ਇੱਧਰਲੇ ਪਾਸੇ ਤੁਸੀਂ ਦੇਖ ਸਕਦੇ ਆ ਪੈ ਗਈ ਆ, ਪੂਰੇ ਦਾ ਪੂਰਾ ਪ੍ਰੋਪਰ ਜੋਬ ਡਨ ਆ ਜੀ। ਤੇ ਹੁਣ ਅਸੀਂ ਬ੍ਰੇਕਾਂ ਪਾ ਕੇ ਡਰਮ ਰੱਖ ਕੇ ਟਾਇਰ ਕੱਸ ਲਵਾਂਗੇ। ਇਹਦੇ ਲਈ ਤੁਸੀਂ ਮੇਰੀ ਪਿਛਲੀ ਜਿੱਦਾਂ ਬ੍ਰੇਕਾਂ ਪਾਉਣ ਦੀ ਜਿਹੜੀ ਜੋਬ ਆ, ਮੈਂ ਆਲਰੇਡੀ ਵੀਡੀਓ ਬਣਾਈ, ਉਹ ਤੁਸੀਂ ਮੇਰੀ ਦੂਸਰੀ ਵੀਡੀਓ ਦੇਖ ਸਕਦੇ ਹੋ, ਠੀਕ ਹੈ ਜੀ। That's it. Ram Ram, Sat Sri ਅਕਾਲ ਜੀ ਸਾਰਿਆਂ ਨੂੰ।